ਬਾਹਰ ਦਾ ਚਾਨਣ, ਜਿੱਥੇ ਚਾਨਣ ਹੈ, ਰੌਸ਼ਨੀ ਹੈ, ਉੱਥੇ ਉਹ ਕਾਲਖ ਵੀ ਦਿੰਦਾ ਹੈ। ਸੂਰਜ ਹੈ, ਸਾਨੂੰ ਚਾਨਣ ਦਿੰਦਾ ਹੈ, ਕਾਲਖ ਵੀ ਦਿੰਦਾ ਹੈ, ਨਾਲ ਕਾਲਾ ਵੀ ਕਰਦਾ ਹੈ। ਜਿਨ੍ਹਾਂ ਧਰਤੀਆਂ ਦੇ ਨੇੜੇ ਜ਼ਿਆਦਾ ਹੈ ਸੂਰਜ, ਜਾਂ ਜਿਹੜੀਆਂ ਧਰਤੀਆਂ ਸੂਰਜ ਦੇ ਜ਼ਿਆਦਾ ਨੇੜੇ ਨੇ, ਜਿੱਥੇ ਕਿਰਨਾਂ ਸਿੱਧੀਆਂ ਪੈਂਦੀਆਂ ਨੇ, ਉੱਥੋਂ ਦੇ ਰਹਿਣ ਵਾਲੇ ਲੋਕ ਨੇ ਕਾਲੇ, ਕਿਉਂਕਿ ਜਿੱਥੇ ਇਹ ਚਾਨਣ ਦਿੰਦਾ ਹੈ ਉੱਥੇ ਕਾਲਖ ਵੀ ਦਿੰਦਾ ਹੈ। ਜਿਹੜਾ ਅੰਗ ਸਾਡਾ ਕੱਪੜੇ ਤੋਂ ਬਾਹਰ ਹੈ, ਬਾਕੀ ਤਨ ਨਾਲੋਂ ਕਾਲਾ ਹੈ, ਕਿਉਂਕਿ ਕਾਲਖ ਦਿੰਦਾ ਹੈ ਸੂਰਜ, ਚਾਨਣ ਵੀ ਹੈ, ਕਾਲਖ ਵੀ ਹੈ। ਦੀਵਾ ਜਗ ਰਿਹਾ, ਚਾਨਣ ਦਿੰਦਾ ਹੈ, ਕਾਲਖ ਵੀ ਦਿੰਦਾ ਹੈ। ਜਗ ਰਹੀ ਕੋਈ ਮੋਮਬੱਤੀ ਹੈ ਜਾਂ ਜੋਤ ਹੈ, ਚਾਨਣ ਦਿੰਦੀ ਹੈ, ਨਾਲ ਕਾਲਖ ਵੀ ਦਿੰਦੀ ਹੈ। ਜਗ ਰਿਹਾ ਕੋਈ ਬਲਬ ਹੈ, ਛੱਤ ਦੇ ਜ਼ਿਆਦਾ ਨੇੜੇ ਲੱਗਿਆ ਹੈ, ਜਿੱਥੇ ਚਾਨਣ ਦਿੰਦਾ ਹੈ ਉੱਥੇ ਕਾਲਖ ਵੀ ਦਿੰਦਾ ਹੈ। ਉਸ ਬਲਬ ਦੇ ਉੱਪਰੋਂ ਛੱਤ ਕਾਲੀ ਹੋ ਜਾਂਦੀ ਹੈ, ਜਿਹੜਾ ਬਹੁਤਾ ਨੇੜੇ ਲੱਗਿਆ ਛੱਤ ਦੇ। ਬਾਹਰ ਦਾ ਚਾਨਣ, ਜਿੱਥੇ ਚਾਨਣ ਹੈ ਉੱਥੇ ਕਾਲਖ ਵੀ ਹੈ, ਭਾਈ ਕਾਲਾ ਵੀ ਕਰਦਾ ਹੈ। ਸੂਰਜ ਹੈ ਭਾਵੇਂ ਦੀਵਾ ਹੈ, ਜੋਤ ਹੈ, ਬਲਬ ਹੈ, ਕੋਈ ਵੀ ਚੀਜ਼ ਹੈ, ਬਾਹਰ ਦਾ ਚਾਨਣ ਕੋਈ ਵੀ ਹੈ। ਬਾਹਰ ਦਾ ਜਿੱਥੇ ਚਾਨਣ ਹੈ ਉੱਥੇ ਨਾਲ ਕਾਲਾ ਵੀ ਹੈ, ਕਾਲਖ ਵੀ ਹੈ। ਪਰ ਮਹਾਰਾਜ ਕਹਿੰਦੇ ਅੰਦਰ ਦਾ ਚਾਨਣ ਕਾਲਖ ਨੂੰ ਖਤਮ ਕਰਦਾ ਹੈ, ਅੰਦਰ ਦੀ ਕਾਲਖ ਮਿਟਦੀ ਹੈ। ਅੰਦਰ ਦਾ ਚਾਨਣ, ਜਦੋਂ ਅੰਦਰ ਚਾਨਣ ਹੁੰਦਾ ਹੈ, ਗਿਆਨ ਦਾ ਚਾਨਣ, ਉਹਨੂੰ ਮਹਾਰਾਜ ਨੇ ਬਾਣੀ 'ਚ ਕਿਹਾ ਹੈ, ਕਹਿੰਦੇ ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੈ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਕਹਿੰਦੇ ਗੁਰੂ ਦੇ ਸ਼ਬਦ ਦਾ ਦੀਵਾ ਜਗਾਏ ਬੰਦੇ, ਇਹ ਦੀਵਾ ਕਾਲਖ ਨਹੀਂ ਦਿੰਦਾ, ਇਹ ਦੀਵਾ ਤਾਂ ਚਾਨਣੀ ਚਾਨਣ ਦਿੰਦਾ ਹੈ। ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੇ ਮਨ ਆਏ, ਇਹ ਚਾਨਣ ਦਿੰਦੀ ਹੈ। ਇਹ ਤਾਂ ਸਾਡੀ ਅੰਦਰ ਦੀ ਕਾਲਖ ਨੂੰ ਮੇਟਦੀ ਹੈ।
ਭਰੀਐ ਮਤ ਪਾਪਾਂ ਕੇ ਸੰਗੋ ਧੋਪੈ ਨਾਮੈ ਕੇ ਰੰਗ, ਇਹ ਤਾਂ ਉਹਨੂੰ ਮਿਟਾਉਂਦਾ ਹੈ। ਨਾਮ ਤਾਂ ਉਸ ਕਾਲਖ ਨੂੰ ਮਿਟਾਉਂਦਾ ਹੈ ਜਿਹੜੀ ਜਨਮਾਂ ਜਨਮਾਂ ਦੀ ਲੱਗੀ ਹੋਈ ਹੈ ਨਾ ਮੈਲ ਕਾਲਖ, ਉਹਨੂੰ ਮਿਟਾਉਂਦਾ ਹੈ ਨਾਮ। ਬਾਣੀ ਉਹਨੂੰ ਮਿਟਾਉਂਦੀ ਹੈ। ਬਾਹਰ ਦਾ ਚਾਨਣ ਹੈ, ਜਿੱਥੇ ਚਾਨਣ ਹੈ ਉੱਥੇ ਨਾਲ ਕਾਲਖ ਵੀ ਹੈ। ਜਿੱਥੇ ਇੱਕ ਪਾਸੇ ਸਾਨੂੰ ਨਫਾ ਹੈ, ਦੂਜੇ ਪਾਸੇ ਨੁਕਸਾਨ ਵੀ ਹੈ। ਪਰ ਗੁਰਬਾਣੀ ਰੱਬ ਦਾ ਨਾਮ ਸਾਡੀ ਅੰਦਰ ਦੀ ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਨੂੰ ਧੋ ਦਿੰਦਾ ਹੈ, ਕਾਲਖ ਨੂੰ ਧੋ ਦਿੰਦਾ ਹੈ, ਨਿਰਮਲ ਕਰ ਦਿੰਦਾ ਹੈ ਨਾਮ ਅਤੇ ਗੁਰੂ ਦੀ ਬਾਣੀ।